ਸਭ ਤੋਂ ਪਹਿਲਾਂ ਤੇ ਡੀਐਸਪੀ ਸਾਹਿਬ, ਤੁਹਾਡਾ ਸਵਾਗਤ ਹੈ Punjab Global News ਦੇ ਵਿੱਚ। ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਵੱਡੇ ਪੱਧਰ ਤੇ ਵਿਕਾਸ ਦੇ ਕੰਮ ਹਲਕਾ ਦੱਖਣੀ ਦੇ ਵਿੱਚ ਹੋ ਰਹੇ ਨੇ, ਤੇ ਐਜ਼ ਏ ਤੁਸੀਂ ਡਾਕਟਰ ਨਿੱਜਰ ਦੇ ਦਫ਼ਤਰੀ ਸੈਕਟਰੀ ਜੇ, ਤੇ 2023 ਦੇ ਵਿੱਚ ਕੀ ਪ੍ਰਾਪਤੀਆਂ ਰਹੀਆਂ, ਵਿਕਾਸ ਦੇ ਕੰਮ ਜਿਹੜੇ ਨੇ ਹਲਕਾ ਦੱਖਣੀ ਦੇ ਵਿੱਚ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੀ ਅਗਵਾਈ 'ਚ ਹੋਏ ਨੇ?
ਪਹਿਲਾਂ ਤੇ ਮੈਂ ਤੁਹਾਡਾ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ, ਤੁਸੀਂ ਸਾਡੇ ਕੋਲ ਵਿਚਾਰ ਜਾਣਨ ਵਾਸਤੇ ਆਏ ਜੇ। ਜਾਂ ਸਰੋਤਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਜਿਹੜਾ ਪਿਛਲਾ ਸਾਲ ਆ, ਜ਼ੇਰ ਸਰਕਰਦਗੀ ਸ਼੍ਰੀ ਇੰਦਰਬੀਰ ਸਿੰਘ ਜੀ ਨਿੱਝਰ, ਐਮਐਲਏ ਹਲਕਾ ਸਾਊਥ ਦੀ ਸਰਕਰਦਗੀ ਹੇਠ ਜਿਹੜੇ ਕੰਮ ਆਹ ਗੁਰੂ ਨਾਨਕ ਭਵਨ ਵਿੱਚ ਬੈਠ ਕੇ ਮੈਂ ਆਪਣੀ ਟੀਮ ਨਾਲ ਕੀਤੇ, ਉਹਨਾਂ ਦਾ ਵੇਰਵਾ ਇਸ ਪ੍ਰਕਾਰ ਆ। ਅਸੀਂ ਇਸ ਅਰਸੇ ਦਰਮਿਆਨ 250 ਸੋਲਰ ਜਿਹੜਾ ਸੀਗਾ, ਉਹ ਪਹਿਲਾਂ ਹੀ ਗਰੀਬ ਲੋਕਾਂ ਨੂੰ ਲੈ ਕੇ ਦਿੱਤਾ, ਜਿਹਦੀ ਕਿ ਇੱਕ ਸੋਲਰ ਦੀ ਕੀਮਤ ਜਿਹੜੀ ਆ, ਉਹ ਤਕਰੀਬਨ 65,000 ਰੁਪਏ ਸੀ। ਇਸ ਤੋਂ ਛੁੱਟ ਅਸੀਂ ਫਿਰ ਰੁਜ਼ਗਾਰ ਦੇ ਸਾਧਨ ਕਾਇਮ ਕੀਤੇ। ਸਨ ਫਾਊਂਡੇਸ਼ਨ ਦੀ ਮਦਦ ਨਾਲ 70 ਬੱਚਿਆਂ ਨੂੰ ਹੀ ਨੌਕਰੀ 'ਤੇ ਲਗਵਾਇਆ, 300 ਬੱਚੇ ਸਾਡੇ ਉੱਥੇ ਟ੍ਰੇਨਿੰਗ ਕਰ ਰਹੇ ਆ। ਆਯੁਸ਼ਮਾਨ ਯੋਜਨਾ ਦੇ ਤਹਿਤ ਅਸੀਂ ਵੱਧ ਤੋਂ ਵੱਧ ਮੇਰੇ ਇਲਾਕੇ ਦੇ ਵਿੱਚ ਜਿਹੜੇ ਉਹ ਕੈਂਪ ਲੱਗੇ, ਜਿਸ ਵਿੱਚ ਅਸੀਂ 4000 ਕਾਰਡ ਬਣਾਇਆ, ਜਿਸ ਨਾਲ ਲੋਕਾਂ ਨੂੰ 5 ਲੱਖ, ਗਰੀਬ ਲੋਕਾਂ ਨੂੰ 5 ਲੱਖ ਦਾ ਇਲਾਜ ਕਰਾਉਣ ਦਾ ਜਿਹੜਾ ਫਾਇਦਾ ਹੋਇਆ। ਇਸੇ ਤਰ੍ਹਾਂ ਹੀ ਕਈ ਹੋਰ ਅਸੀਂ ਰਾਸ਼ਨ ਦੇ ਸੰਬੰਧੀ ਜਿਹੜੀ ਸਾਡੇ ਕੋਲ ਸ਼ਿਕਾਇਤਾਂ ਆਈਆਂ, ਉਹ ਦੂਰ ਕੀਤੀਆਂ। ਬਾਕੀ ਅਸੀਂ ਦਫ਼ਤਰ ਦੇ ਵਿੱਚ ਬੈਠ ਕੇ ਤੇ ਡਾਕਟਰ ਸਾਹਿਬ ਦੇ ਹੁਕਮ ਦੇ ਨਾਲ ਇੱਥੇ ਹੀ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਸੁਣਿਆ ਤੇ ਜਿਹੜੀਆਂ ਵੀ ਸਾਥੋਂ ਨਿਵਾਰਨ ਹੋ ਜਾਂਦੀਆਂ ਸੀ, ਅਸੀਂ ਉੱਥੇ ਨਿਵਾਰਨ ਕੀਤੀਆਂ, ਹਜ਼ਾਰਾਂ ਸ਼ਿਕਾਇਤਾਂ ਨਿਵਾਰਨ ਕੀਤੀਆਂ। ਜਿਹੜੀਆਂ ਸਾਡੇ ਕੋਲ ਨਹੀਂ ਹੁੰਦੀਆਂ, ਉਹਨਾਂ ਵਿੱਚ ਅਸੀਂ ਡਾਕਟਰ ਸਾਹਿਬ ਦੀ ਮਦਦ ਲਈ। ਇਸ ਲਈ ਅਸੀਂ ਇੱਥੇ ਪੈਨਸ਼ਨਾਂ ਦਾ ਕੰਮ ਚਲਾਇਆ, ਹਾਂਜੀ, ਬਾਲਿਆਂ ਦੀਆਂ ਛੱਤਾਂ ਦਾ ਚਲਾਇਆ, ਹਾਂਜੀ, ਹੋਰ ਵੀ ਜਿਹੜਾ ਵੀ ਕੰਮ ਸਾਥੋਂ ਜਿਹੜਾ ਸੀਗਾ ਗਰੀਬ ਲੋਕਾਂ ਦੇ ਵਾਸਤੇ, ਜਿਹੜੇ ਵੀ ਕੋਈ ਸ਼ਿਕਾਇਤ ਆ ਕਿ ਕਿਸੇ ਕੰਮ ਬਿਜਲੀ ਦੀ ਸ਼ਿਕਾਇਤ ਆ ਗਈ ਆ, ਕਿਸੇ ਕੋਈ ਵਾਟਰ ਸਪਲਾਈ ਦੀ ਆ ਗਈ ਆ, ਜਾਂ ਸੀਵਰ ਸਿਸਟਮ ਦੀ ਆ ਗਈ ਆ, ਉਹ ਸਾਰੇ ਹੀ ਕੰਮ ਜਿਹੜੇ ਕੀਤੇ। ਇਸ ਇਲਾਕੇ ਦੇ ਵਿੱਚ ਡਾਕਟਰ ਸਾਹਿਬ ਦੀ ਜੇਰ ਨਿਗਰਾਨੀ ਦੇ ਵਿੱਚ ਇੱਥੇ 70% ਜਿਹੜਾ ਲਗਭਗ ਜਿਹੜਾ ਕੰਮ ਜਿਹੜਾ ਨਾ, ਉਹ ਕੰਪਲੀਟ ਹੋ ਚੁੱਕਾ ਵਾ। ਅੱਗੇ ਸਰਕਾਰਾਂ ਆਉਂਦੀਆਂ ਰਹੀਆਂ ਤੇ ਪੰਜਵੇਂ ਸਾਲ ਜਾ ਕੇ ਤੇ ਕੰਮ ਕਰਦੀਆਂ ਸੀ।
ਪਰ ਸਾਡੀ ਸਰਕਾਰ ਨੇ ਇਹ ਦੱਸ ਦਿੱਤਾ ਵੀ ਜਿਹੜਾ ਕੰਮ ਆ, ਇਹ ਆਪਾਂ ਜਿਹੜਾ ਵਾ ਪਹਿਲਾਂ ਹੀ ਕਰ ਦਿੱਤਾ, ਜਿਹੜੇ ਕਿ ਪਿਛਲੇ 5 ਸਾਲਾਂ ਵਿੱਚ ਕਰਨਾ ਸੀ। 70 ਸਾਲ ਬਾਕੀ ਲੋਕਾਂ ਦੀਆਂ ਸਿਹਤ ਸਹੂਲਤਾਂ ਵਾਸਤੇ, ਹਾਂਜੀ, ਕੀ ਆਪਣੇ ਡਿਸਪੈਂਸਰੀਆਂ ਖੋਲ੍ਹੀਆਂ, ਹਾਂਜੀ, ਬੱਚਿਆਂ ਨੂੰ ਪੜ੍ਹਨ ਵਾਸਤੇ ਚੰਗੇ ਸਕੂਲ ਜਿਹੜੇ ਆ ਉਹ ਪ੍ਰੋਵਾਈਡ ਕਰ ਰਹੇ ਆ, ਹਾਂਜੀ, ਰੁਜ਼ਗਾਰ ਦੇ ਸਾਧਨ ਜਿਹੜੇ ਆ ਉਹ ਲੋਕਾਂ ਵਿੱਚ ਅਸੀਂ ਦੇ ਰਹੇ ਹਾਂ। ਮਤਲਬ ਜਿੰਨਾ ਵੀ ਸਾਥੋਂ ਜਿਹੜਾ ਵਾ ਵੱਧ ਤੋਂ ਵੱਧ ਜਿਹੜਾ ਕੰਮ ਜਿਹੜਾ ਵਾ ਉਹ ਅਸੀਂ ਕਰ ਰਹੇ ਹਾਂ। ਤੇ ਜਿਹੜਾ ਕੋਈ ਕੰਮ ਰਹਿ ਗਿਆ ਵਾ, ਉਹ ਵੀ ਅਸੀਂ ਜਿਹੜਾ ਨਾ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਵੀ ਕਿਸੇ ਦਾ ਕੰਮ ਜਿਹੜਾ ਨਾ, ਇਹ ਨਹੀਂ ਵੀ ਕੰਮ ਕਿਸੇ ਦਾ ਅਧੂਰਾ ਰਹਿ ਜਾਊਗਾ, ਸਾਰੇ ਕੰਮ ਜਿਹੜੇ ਆ, ਵਿਕਾਸ ਦੇ ਕੰਮ ਜਿਹੜੇ ਆ, ਉਹ ਜਿਹੜੇ ਆ ਉਹ ਪੂਰੇ ਹੋ ਜਾਣਗੇ।
ਇਸੇ ਤਰ੍ਹਾਂ ਆਮ ਆਦਮੀ ਪਾਰਟੀ ਸਰਕਾਰ ਹਲਕਾ ਦੱਖਣੀ ਦੇ ਵਿੱਚ ਵਿਕਾਸ ਦੇ ਕੰਮ ਲਗਾਤਾਰ ਨਿਰੰਤਰ ਤੁਹਾਡੇ ਵੱਲੋਂ ਵੀ ਪੂਰੇ ਪੱਧਰ ਦੇ ਉੱਤੇ ਲੋਕਾਂ ਦੀ ਜਿਹੜੀ ਹੈ ਸੁਣਵਾਈ ਕੀਤੀ ਗਈ ਹੈ ਤੇ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਵੀ ਕੀਤਾ ਗਿਆ। ਹੁਣ ਜਿਸ ਤਰ੍ਹਾਂ 2023 ਜਾ ਰਿਹਾ ਤੇ ਨਵਾਂ ਸਾਲ ਆ ਰਿਹਾ, ਨਵੇਂ ਸਾਲ ਦੇ ਮੌਕੇ ਦੇ ਉੱਤੇ ਤੁਸੀਂ ਸਮੂਹ ਹਲਕਾ ਦੱਖਣੀ ਦੇ ਵਾਸੀਆਂ ਨੂੰ, ਵਲੰਟੀਅਰਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ?
ਨੰਬਰ 1 ਤੇ ਅਸੀਂ ਨਾ ਜਿਹੜੀ ਰਾਸ਼ਨ ਦੀ ਵੰਡ ਪ੍ਰਣਾਲੀ ਆ, ਉਹਨੂੰ ਜਿਹੜਾ ਵਾ ਠੀਕ ਕਰਨ ਦੇ ਵਿੱਚ ਜਿਹੜਾ ਪੂਰੀ ਮਦਦ, ਆਪਣਾ ਹੈਲਪ ਕਰਾਂਗੇ। ਦੂਜੇ ਨੰਬਰ ਦੇ ਉੱਤੇ ਅਸੀਂ ਜਿਹੜਾ ਨਸ਼ਾ ਵਾ, ਇਹਦੇ ਉੱਤੇ ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਪੂਰਾ ਕੰਟਰੋਲ ਕਰ ਲਾਂਗੇ। ਅਸੀਂ ਜਿਹੜੀਆਂ ਔਰਤਾਂ ਦੀਆਂ ਚੁੰਨੀਆਂ ਜਿਹੜੀਆਂ ਉਹ ਸਿਰਾਂ ਤੋਂ ਨਹੀਂ ਲੱਥਣ ਦੇਣੀਆਂ ਤੇ ਨਾ ਹੀ ਬੱਚੇ ਉਹਨਾਂ ਦੇ ਮਰਨ ਦੇਣੇ ਆ। ਦੂਜਾ ਬਾਕੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਤੇ ਬਾਕੀ ਸਾਰਿਆਂ ਨੂੰ, ਲੋਕਾਂ ਨੂੰ ਵੀ ਇਹ ਨੇ ਵੀ ਸਾਡੇ ਨਾਲ ਇਕੱਠੇ ਹੋ ਕੇ ਅਸੀਂ ਜਿੱਥੇ ਤੇ ਇਹ ਵੇਚਦੇ ਆ, ਇਹਨਾਂ ਨੂੰ ਨੱਥ ਪਾਈਏ, ਪੁਲਿਸ ਪ੍ਰਸ਼ਾਸਨ ਦੀ ਪੂਰੀ ਮਦਦ ਕਰੀਏ। ਤੇ ਨਾਲ ਹੀ ਮੈਂ ਨਸ਼ਾ ਤਸਕਰਾਂ ਨੂੰ, ਹਾਂਜੀ, ਕਿਉਂਕਿ ਸਾਡੇ ਪਿਛਲੇ ਸਾਲ ਦੇ ਵਿੱਚ ਮਾਨ ਸਰਕਾਰ ਨੇ ਜਿੰਨੀਆਂ ਵੱਡੀਆਂ ਮੱਛੀਆਂ ਸੀ ਨਾ, ਉਹਨਾਂ ਨੂੰ ਨੱਥਾਂ ਪਾ ਤੀਆਂ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕਰਾਤੀਆਂ। ਹੁਣ ਜਿਹੜੇ ਛੋਟੇ ਜਿਹੜੇ ਰਹਿ ਗਏ ਆ, ਇਹ ਬੰਦੇ ਦੇ ਪੁੱਤ ਬਣ ਜਾਣ, ਨਹੀਂ ਤੇ ਇਹ ਜਿਹੜੇ ਆ ਹੁਣ ਸਲਾਖਾਂ ਪਿੱਛੇ ਜਾਣ ਲਈ ਤਿਆਰ ਹੋ ਜਾਣ। ਨਸ਼ਾ ਨਹੀਂ ਅਸੀਂ ਵਿਕਣ ਦੇਣਾ। ਇਸ ਕਰਕੇ ਮੇਰੀ ਵੀ ਬੇਨਤੀ ਆ ਵੀ ਉਹ ਨਸ਼ਾ ਹੁਣ ਬੰਦ ਕਰ ਦੇਣ। ਤੇ ਦੂਜਾ ਜਿਹੜਾ ਵਾ ਚਾਈਨਾ ਡੋਰ ਆ, ਜਿਹੜੀ ਹੁਣ ਇਹ ਇੱਧਰ ਲੋਕ ਚੱਲ ਪਏ ਆ, ਇਹ ਨਾ ਹੀ ਗੁੱਡੀਆਂ ਲੋਕਾਂ ਨੂੰ ਉਡਾਉਣ ਦੇਣੀਆਂ ਇਹਦੇ ਨਾਲ ਪਾ ਕੇ, ਤੇ ਨਾ ਹੀ ਇਹ ਵਿਕਣ ਦੇਣੀ ਆ। ਇਸ ਵਾਸਤੇ ਮੇਰੀ ਬੇਨਤੀ ਆ ਲੋਕਾਂ ਨੂੰ, ਹੱਥ ਜੋੜ ਕੇ ਬੇਨਤੀ ਆ, ਲੋਕਾਂ ਦੀਆਂ ਜਾਨਾਂ ਵੱਲ ਵੇਖੋ, ਉੱਡਦੇ ਪੰਛੀ ਸਮਾਨ ਵਿੱਚ ਵੇਖੋ, ਜਿਨ੍ਹਾਂ ਤੁਸੀਂ ਘਾਤ ਕਰ ਰਹੇ ਜੇ। ਇਸ ਕਰਕੇ ਇਹ ਵੀ ਬਚ ਜਾਣ, ਨਹੀਂ ਤੇ ਐਰਕਾਂ ਜਿਹੜੇ ਮੈਂ ਆਪਣੇ ਵਲੰਟੀਅਰ ਸਮੂਹ ਨਵੇਂ ਸਾਲ ਦੇ ਵਿੱਚ ਵਲੰਟੀਅਰ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਵੱਲ ਧਿਆਨ ਰੱਖੋ, ਜਿਹੜਾ ਉਡਾਉਂਦਾ ਨਾ ਗੁੱਡੀ, ਉਹਦੇ ਬਾਰੇ ਵੀ ਦਫ਼ਤਰ ਨੂੰ ਇਤਲਾਹ ਦਿਓ।
ਜਦੋਂ ਸਾਨੂੰ ਇਤਲਾਹ ਦਿਓਗੇ ਨਾ, ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ ਤੇ ਜਿਹੜਾ ਬੰਦਾ ਉਡਾਉਣ ਵਾਲਾ, ਉਹ ਤੇ ਅਸੀਂ ਆਪੇ ਕੰਟਰੋਲ ਕਰ ਲਾਂਗੇ। ਇਸ ਕਰਕੇ ਇਹ ਵੀ ਜਿਹੜਾ ਕੰਮ ਆ, ਅਸੀਂ ਜਿਹੜਾ ਵਾ ਨਵਾਂ ਨਹੀਂ ਹੋਣ ਦੇਣਾ। ਬਾਕੀ ਸਾਡੇ ਡਾਕਟਰ ਸਾਹਿਬ ਬੜੇ ਕੋਸ਼ਿਸ਼ ਕਰ ਰਹੇ ਆ ਵੀ ਸਾਡੇ ਇਲਾਕੇ ਜਿਹੜੀ ਪਾਣੀ ਦੀ ਸਮੱਸਿਆ ਉਹ ਹੱਲ ਹੋ ਜੇ। ਉਹ ਅਸੀਂ ਬਹੁਤ ਵਧੀਆ ਪਾਣੀ, ਜਿਹੜਾ ਜੜੀ ਬੂਟੀਆਂ ਦਾ ਪਾਣੀ ਪਹਾੜਾਂ 'ਚੋਂ ਆਉਂਦਾ ਵਾ, ਨਹਿਰਾਂ ਦੇ ਵਿੱਚ ਆਉਂਦਾ ਵਾ, ਇਹ ਜਿਹੜਾ ਸੁਥਰਾ ਪਾਣੀ ਆ, ਇਹ ਵੀ ਲੋਕਾਂ ਨੂੰ ਦੇਣ ਦਾ ਜਿਹੜਾ ਵਾ ਉਪਰਾਲਾ ਕਰ ਰਹੇ ਆ। ਬਹੁਤ ਮਿਹਨਤ ਡਾਕਟਰ ਸਾਹਿਬ ਕਰ ਰਹੇ ਆ, ਰਾਤ ਦਿਨ ਲੱਗੇ ਪਏ ਨੇ। ਤੇ ਇਸ ਕਰਕੇ ਨਵੇਂ ਸਾਲ ਦੇ ਵਿੱਚ ਉਹ ਬਹੁਤ ਆਪਣਾ ਲੋਕਾਂ ਦਾ ਜਿਹੜਾ ਵਾ ਉਹ ਫਾਇਦਾ ਕਰਨਗੇ। ਤੇ ਹੁਣ ਜਿਹੜਾ ਨਵਾਂ ਸਾਲ ਹੁਣ ਆਉਣ ਲੱਗਾ ਵਾ, ਆਪਣੇ ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ ਵੱਲੋਂ, ਮੇਰੇ ਦਫ਼ਤਰ ਸਟਾਫ ਵੱਲੋਂ ਸਾਰੇ ਸਾਰੇ ਲੋਕਾਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਪ੍ਰਮਾਤਮਾ ਅੱਗੇ ਮੈਂ ਬੇਨਤੀ ਕਰਦਾ ਵਾਂ ਵੀ ਜਿਹੜਾ ਨਵਾਂ ਸਾਲ ਉਹਨਾਂ ਵਾਸਤੇ ਆਵੇ, ਖੁਸ਼ੀਆਂ ਤੇ ਖੁਸ਼ਹਾਲੀਆਂ ਲੈ ਕੇ ਆਵੇ।